ਗੁਰੂ ਪਿਆਰਿਓ, ਆਪ ਜੀ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਜਨਮ ਹੋਇਆ ਸੀ। ਇਸ ਪਿੰਡ ਦਾ ਨਾਮ ਨਰਸੀ ਹੈ। ਇਸ ਨੂੰ ਨਰਸੀ ਨਾਮਦੇਵ ਕਰਕੇ ਵੀ ਜਾਣਿਆ ਜਾਂਦਾ ਹੈ। ਇਹ ਪਿੰਡ ਮਹਾਰਾਸ਼ਟਰ ਦੇ ਜ਼ਿਲ੍ਹਾ ਹੰਗੋਲੀ ਵਿੱਚ ਪੈਂਦਾ ਹੈ। ਜ਼ਿਲ੍ਹਾ ਹੰਗੋਲੀ ਵਿੱਚ ਹੀ ਉਹ ਪਵਿੱਤਰ ਪ੍ਰਾਚੀਨ ਸ਼ਿਵ ਮੰਦਰ ਮੌਜੂਦ ਹੈ, ਜਿਸ ਨੂੰ ਔਂਧਾ ਨਾਗਰਾਜ ਕਿਹਾ ਜਾਂਦਾ ਹੈ। ਇੱਥੇ ਲਿਖਤ ਇਤਿਹਾਸ ਅਨੁਸਾਰ ਬਾਬਾ ਨਾਮਦੇਵ ਜੀ ਇਸ ਮੰਦਰ ਵਿਖੇ ਮੱਥਾ ਟੇਕਣ ਲਈ ਗਏ ਤਾਂ ਉਸ ਸਮੇਂ ਦੇ ਪੁਜਾਰੀਆਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਮਨ੍ਹਾ ਕਰ ਦਿੱਤਾ ਸੀ। ਲਿਖਤ ਇਤਿਹਾਸ ਅਨੁਸਾਰ ਬਾਬਾ ਜੀ ਮੰਦਰ ਦੇ ਪਿਛਲੇ ਪਾਸੇ ਆ ਕੇ ਬੈਠ ਗਏ ਅਤੇ ਪ੍ਰਭੂ ਭਗਤੀ ਗੁਣ ਗਾਇਨ ਕਰਨ ਲੱਗੇ। ਇਤਿਹਾਸ ਅਨੁਸਾਰ ਉਦੋਂ ਉਸ ਮੰਦਰ ਦਾ ਮੁੱਖ ਦਵਾਰ ਹੀ ਬਾਬਾ ਜੀ ਵੱਲ ਹੋ ਗਿਆ ਸੀ। ਇਸ ਔਂਧਾ ਨਾਗਰਾਜ ਤੋਂ ਬਾਬਾ ਜੀ ਦਾ ਜਨਮ ਸਥਾਨ, ਜਿਸ ਨੂੰ ਨਰਸੀ ਨਾਮਦੇਵ ਕਰਕੇ ਜਾਣਿਆ ਜਾਂਦਾ ਹੈ, ਲਗਭਗ ਕੋਈ 6-7 ਕਿਲੋਮੀਟਰ ਦੀ ਦੂਰੀ ਤੇ ਸੁਭਾਏਮਾਨ ਹੈ ਜੀ।